ਹਾਂਜੀ ਦੋਸਤੋ, ਅੱਜ ਅਸੀਂ ਆਏ ਹਾਂ ਬੁਲਟ ਏਜੰਸੀ ਦੇ ਵਿੱਚ ਬੁਲਟ ਲੈਣ ਜੀ। ਇਹ ਸਰਪ੍ਰਾਈਜ਼ ਆ ਜੀ ਇੱਕ ਆਪਣੇ ਬੱਚੇ ਵਾਸਤੇ। ਤੇ ਇੱਥੇ ਦੋ ਬੁਲਟ ਖੜੇ ਸੀ ਬਾਹਰ, ਹੁਣ ਚੱਲਿਆ ਸੀ ਅੰਦਰ। ਅੰਦਰ ਜਦੋਂ ਦੇਖਿਆ, ਬੁਲਟ ਅੰਦਰ ਖੜਾ ਸੀ ਕਾਲਾ ਝੋਟਾ। ਇਹ ਦੇਖਿਆ, ਇਹ ਸਾਨੂੰ ਥੋੜਾ ਜਿਹਾ ਕਲਾਸਿਕ ਸੀ, ਇਹ ਨਹੀਂ ਸੀ ਲੈਣਾ। ਅਸੀਂ ਦੂਸਰਾ ਦੇਖਿਆ। ਦੂਸਰਾ ਦੇਖਣ ਤੋਂ ਬਾਅਦ ਇਹ ਵੀ ਕਾਲਾ ਝੋਟਾ, ਇਹ ਵੀ ਕਲਾਸਿਕ ਮੋਟਰਸਾਈਕਲ ਸੀ। ਇੱਧਰ ਪਏ ਸੀ ਇਹਨਾਂ ਦੇ ਹੈਲਮਟ। ਬਾਈ ਹੋਰਾਂ ਨਾਲ ਗੱਲ ਕੀਤੀ, ਗੱਲਬਾਤ ਵੀ ਅਸੀਂ ਸਟੈਂਡਰਡ ਬੁਲਟ ਲੈਣਾ ਜੀ। ਬਾਈ ਹੋਰਾਂ ਨੇ ਬਾਈ ਮਾਰ ਕੇ ਸਾ- ਸਾਨੂੰ ਰੇਟ ਵਗੈਰਾ ਦੱਸਿਆ, ਕਹਿੰਦੇ ਆਜੋ ਪਿੱਛੇ। ਪਿੱਛੇ ਖੜੇ ਸੀ ਸਿਰਫ ਦੋ ਹੀ ਬੁਲਟ ਸਟੈਂਡਰਡ, ਜੋ ਕਿ ਕਹਿੰਦੇ ਬਾਈ ਜੀ ਬੁਕਿੰਗ ਕਰਾਉਣੀ ਪੈਂਦੀ ਆ, ਪਰ ਤੁਹਾਡੇ ਕਰਮਾਂ ਦੇ ਦੋ ਖੜੇ ਨੇ, ਇਹਨਾਂ ਵਿੱਚੋਂ ਦੇਖੋ, ਪਸੰਦ ਕਰੋ। ਰੇਤਾ ਰੂਤਾ ਜਿਹਾ ਪਿਆ ਹੋਇਆ ਸੀ ਬਾਹਰ ਖੜਨ ਦੇ ਘਰ। ਬਾਈ ਕਹਿੰਦੇ ਤੁਸੀਂ ਪਸੰਦ ਕਰੋ, ਬਸ ਅਸੀਂ ਸਰਵਿਸ ਸਰਵਿਸ ਕਰਵਾ ਦਿੰਦੇ ਆ। ਸਾਨੂੰ ਆਇਆ ਬਾਈ ਸਟੈਂਡਰਡ ਬੁਲਟ ਪਸੰਦ। ਬਾਈ ਨੇ ਕਾਗਜ਼ੀ ਕਾਰਵਾਈ ਕਰਤੀ ਸ਼ੁਰੂ। ਸ਼ੁਰੂ ਕਰਨ ਤੋਂ ਬਾਅਦ ਬਾਈ ਸਾਨੂੰ ਲਾ ਕੇ, ਬਾਈ ਨੇ ਬਣਾ ਕੇ ਸਾਰਾ ਰੇਟ ਵਗੈਰਾ ਸਾਨੂੰ ਦੱਸਿਆ। ਅਸੀਂ ਕਰਤੇ ਸਾਈਨ ਵੀ ਸਾਨੂੰ ਇਹ ਸਟੈਂਡਰਡ ਚਾਹੀਦਾ। ਫਿਰ ਬਾਈ ਨੇ ਸਾਡੇ ਤੋਂ ਕਰਾਇਆ ਆਪਣਾ ਨੰਬਰ ਸਿਲੈਕਟ। ਫਿਰ ਅਸੀਂ ਨੰਬਰ ਸਿਲੈਕਟ ਕੀਤਾ ਜੀ ਸਤੱਤਰ ਜ਼ੀਰੋ ਅੱਠ। ਬਾਈ ਕਹਿੰਦਾ ਓਕੇ ਆ ਜੀ, ਕਰਤਾ ਸਿਲੈਕਟ ਨੰਬਰ। ਕਾਗਜ਼ਾਂ ਤੇ ਕਰਵਾ ਕੇ ਸਾਈਨ। ਔਨ ਰੋਡ ਕਿੰਨੇ ਦਾ ਪੈ ਗਿਆ ਸਾਨੂੰ, ਇਹ ਤੁਹਾਨੂੰ ਦੱਸਾਂਗੇ ਐਂਡ ਤੇ ਜੀ। ਫਿਰ ਅਸੀਂ ਲੈ ਕੇ ਆਏ ਘਰੋਂ ਸਹਿਜ ਨੂੰ ਤਿਆਰ ਹੋ ਕੇ ਜੀ। ਤਿਆਰ ਹੋ ਕੇ ਜਦੋਂ ਅਸੀਂ ਆਏ, ਸਹਿਜ ਬੜਾ ਖੁਸ਼ ਸੀ। ਇਹਨੂੰ ਘਰੋਂ ਕੁਝ ਹੋਰ ਕਹਿ ਕੇ ਲੈ ਕੇ ਆਏ ਸੀਗੇ। ਜਦੋਂ ਆਏ ਅਸੀਂ ਦਿਖਾਇਆ ਤਾਂ ਸਹਿਜ ਬਾਈ ਬੜਾ ਖੁਸ਼ ਸੀ, ਦੰਦ ਜੇ ਕੱਢਦਾ ਸੀ, ਮੁਸਕਰੀਆਂ ਜਿਹਾ ਹੱਸਦਾ ਸੀ। ਜਦੋਂ ਚੱਕਿਆ ਕੱਪੜਾ ਤਾਂ ਗੱਲਬਾਤ ਹੀ ਕੁਝ ਹੋਰ ਬਣਾ ਰੱਖੀ ਸੀ ਬਾਈ ਨੇ। ਥੋੜੇ ਪੜਾਕੇ ਪੜੂਕੇ ਚਲਾਏ ਤੇ ਸਹਿਜ ਨੇ ਪਾਈ ਫਿਰ ਜੱਫੀ, ਕਹਿੰਦਾ ਪਾਪਾ thank you. ਅੱਜ ਹੈਗਾ ਸਹਿਜ ਦਾ ਬਰਥਡੇ, ਬਰਥਡੇ ਗਿਫਟ ਸੀ, ਸਰਪ੍ਰਾਈਜ਼ ਸੀਗਾ ਸਹਿਜ ਨੂੰ। ਇਸ ਤੋਂ ਬਾਅਦ ਬਾਈ ਜੀ ਫਿਰ ਅਸੀਂ ਕੇਕ ਵਗੈਰਾ ਲੈ ਕੇ ਆਏ ਸੀ ਨਾਲ, ਤਾਂ ਸਾਰਿਆਂ ਨੇ ਅਸੀਂ ਕੇਕ ਕੱਟ ਕੇ ਰਲ ਮਿਲ ਕੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ, ਤਾਂ ਨਾਲੇ ਕਿਹਾ ਸਹਿਜ ਨੂੰ ਹੈਪੀ ਬਰਥਡੇ ਟੂ you. ਸਹਿਜ ਨੇ ਲਾਏ ਪੈਰੀ ਹੱਥ, ਕਹਿੰਦਾ ਪਾਪਾ ਦੇ ਆਸ਼ੀਰਵਾਦ, ਚਲਾਈਏ ਮੋਟਰਸਾਈਕਲ। ਫਿਰ ਬਾਈ ਨੇ ਫੜਾਈ ਸਾਨੂੰ ਚਾਬੀ ਤੇ ਸਹਿਜ ਬੈਠਾ ਮਾਰ ਕੇ ਥਾਪੀ ਘੋੜੇ ਤੇ, ਤੇ ਸਹਿਜ ਕਹਿੰਦਾ ਪਾਪਾ ਤੁਸੀਂ ਚਲਾਓ ਪਹਿਲਾਂ। ਫਿਰ ਅਸੀਂ ਔਨ ਰੋਡ ਚਲਾ ਕੇ ਲੈ ਕੇ ਆਏ ਪਹਿਲਾਂ ਗੁਰੂ ਘਰ ਜੀ। ਗੁਰੂ ਘਰ ਕੀਤੀ ਮਹਾਰਾਜ ਨੂੰ ਨਮਸਕਾਰ, ਅਰਦਾਸ ਬੇਨਤੀ ਕੀਤੀ, ਬਾਬਾ ਇਸ ਤਰ੍ਹਾਂ ਹੀ ਤਰੱਕੀਆਂ ਬਖਸ਼ੀ, ਭਲਾ ਕਰੀ ਸਭ ਦਾ, ਸਭ ਨੂੰ ਇਦਾਂ ਦੇ ਮੋਟਰਸਾਈਕਲ ਗੱਡੀਆਂ ਜ਼ਰੂਰ ਦੇਵੀਂ। ਸ਼ੁਕਰਾਨਾ ਕਰਨ ਪਹੁੰਚੇ ਗੁਰੂ ਘਰ ਜੀ। ਸ਼ੁਕਰਾਨਾ ਕਰਨ ਤੋਂ ਬਾਅਦ ਬਾਈ ਜੀ ਫਿਰ ਅਸੀਂ ਦੇਗ ਵਗੈਰਾ ਲੈਤੀ ਬਾਬੇ ਜੀ ਤੋਂ। ਫਿਰ ਅਸੀਂ ਚੱਲਦੇ ਹਾਂ ਹੁਣ ਘਰ ਜੀ। ਮਠਾਈ ਮਠੂਈ ਲੈ ਕੇ ਰਾਹ ਦੇ ਵਿੱਚੋਂ ਅਸੀਂ ਹੁਣ ਚੱਲਦੇ ਹਾਂ ਘਰ ਨੂੰ। ਤੇ ਘਰ ਪਹੁੰਚਣ ਤੋਂ ਬਾਅਦ ਬਾਈ ਜੀ ਇਧਰ ਮਾਤਾ ਤੇ ਬਾਪੂ ਜੀ ਵੀ ਉਡੀਕ ਦੇ ਵਿੱਚ ਬੈਠੇ ਸੀਗੇ। ਉਹ ਕਹਿੰਦੇ ਰੁਕੋ ਰੁਕੋ ਰੁਕੋ, ਖੜ ਜੋ, ਤੇਲ ਚੋਣਿਆ ਪਹਿਲਾਂ।
ਮਾਤਾ ਭੱਜੀ ਆਈ ਗੁੜ ਲੈ ਕੇ ਪਲੇਟ ਦੇ ਵਿੱਚ ਤੇ ਤੇਲ ਚੋਇਆ। ਰੋਕਾ ਰੋਕ ਕੇ ਮਾਤਾ ਜੀ ਨੇ ਕਹਿੰਦੀ, ਪਹਿਲਾਂ ਮੂੰਹ ਮਿੱਠਾ ਕਰੋ, ਫੇਰ ਅੰਦਰ ਆਇਓ, ਘਰ ਵਿੱਚ ਖੁਸ਼ੀਆਂ ਆਈਆਂ ਨੇ। ਮਾਤਾ ਨੇ ਕਰਾਇਆ ਮੂੰਹ ਮਿੱਠਾ, ਦੋਨੇ ਪਾਸੇ ਤੋਇਆ ਚੋਇਆ ਤੇਲ ਤੇ ਮਾਤਾ ਤੇ ਬਾਪੂ ਬਹੁਤ ਖੁਸ਼ ਸਨ, ਕਿਉਂਕਿ ਸਾਡੇ ਘਰ ਵਿੱਚ ਇੱਕ ਨਵਾਂ ਮੈਂਬਰ ਆਇਆ ਸੀ ਅੱਜ, ਜੋ ਕਿ ਕਾਲਾ ਘੋੜਾ ਅਸੀਂ ਲੈ ਕੇ ਆਏ ਸੀ ਅੱਜ। ਮਾਤਾ ਬਹੁਤ ਖੁਸ਼ ਸੀ, ਕਹਿੰਦੀ ਬਹੁਤ ਬਹੁਤ ਵਧਾਈਆਂ ਭਾਈ। ਪਰ ਬਾਪੂ ਕਹਿੰਦਾ, ਬਾਈ ਆਹ ਤਾਂ ਝੋਟਾ ਹੀ ਚੱਕ ਲਿਆ ਤੁਸੀਂ, ਕਹਿੰਦਾ ਮੈਨੂੰ ਚੈੱਕ ਕਰਾਓ। ਬਾਪੂ ਬੈਠਾ, ਬੈਠ ਕੇ ਬਾਪੂ ਨੇ ਕਰਿਆ ਮੋਟਰਸਾਈਕਲ ਸਿੱਧਾ ਤੇ ਮੈਂ ਪਾਤੀ ਚਾਬੀ, ਬਾਪੂ ਨੇ ਮਾਰਿਆ ਸੈਲਫ। ਬਾਪੂ ਕਹਿੰਦਾ, ਮੇਰੀ ਬੜੀ ਰੀਝ ਸੀ ਕਿ ਇੱਕ ਦਿਨ ਮੈਂ ਬੁਲਟ ਲੈ ਕੇ ਆਵਾਂ, ਪਰ ਹਾਲਾਤਾਂ ਨੇ ਸਾਥ ਨਹੀਂ ਦਿੱਤਾ। ਅੱਜ ਤੂੰ ਲੈ ਕੇ ਆਇਆ ਤਾਂ ਬੜਾ ਮਾਣ ਮਹਿਸੂਸ ਹੋ ਰਿਹਾ।